ਦੋਸਤੋ, ਕੀ ਹਾਲ ਚਾਲ? ਉਮੀਦ ਹੈ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਇਹੋ ਜਿਹਾ ਕੈਮਰਾ ਜਿਹੜਾ ਤੁਸੀਂ ਅੱਜ ਤੱਕ ਇੰਡੀਆ 'ਚ ਤਾਂ ਨਹੀਂ ਦੇਖਿਆ ਹੋਣਾ, ਇੰਡੀਆ ਤੋਂ ਬਾਹਰ ਭਾਵੇਂ ਦੇਖਿਆ ਹੋਵੇ। ਸੋ ਇਹ ਵੀਡੀਓ ਹੈਗੀ ਜੀ 2023 ਦੀ, ਹੋ ਸਕਦਾ ਤੁਸੀਂ ਪਤਾ ਨਹੀਂ ਕਦੋਂ ਦੇਖ ਰਹੇ ਹੋਵੋਗੇ। ਤੇ ਆਹ ਵਾਲਾ ਪਿਆ ਇਹ ਕੈਮਰਾ, ਤੇ ਇਹ ਕੈਮਰਾ ਚੱਲ ਰਿਹਾ ਮੇਰੇ ਫੋਨ 'ਤੇ ਲਾਈਵ। ਸੋ ਇਹ ਫੋਨ ਲਾਈਵ ਵੀ ਚੱਲਦਾ ਦਿਖਾਵਾਂਗੇ ਫੋਨ 'ਤੇ, ਤੇ ਇਹਦਾ ਸਕਰੀਨਸ਼ਾਟ ਆ ਜਿਹੜਾ ਉਹ ਵੀ ਮੈਂ ਇਹਦੇ ਨਾਲ ਲਗਾ ਦੂੰਗਾ ਤਾਂ ਕਿ ਤੁਹਾਨੂੰ ਪ੍ਰੋਪਰ ਕਲੈਰਿਟੀ ਮਿਲ ਸਕੇ। ਜਿਹੜਾ ਸਾਹਮਣੇ ਵਾਲਾ ਵਿਊ ਹੈ, ਜਿੰਨਾ ਕੁ ਤੁਹਾਨੂੰ ਦਿਖ ਰਿਹਾ ਹੈ, ਤੇ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਹੈ ਜਾਂ ਦਰਖਤ ਦਿਖ ਰਹੇ ਨੇ, ਉਹ ਇੱਟਾਂ ਪਈਆਂ ਦਿਖ ਰਹੀਆਂ ਨੇ, ਉਹ ਸ਼ੈੱਡ ਪਿਆ ਦਿਖ ਰਿਹਾ ਉੱਪਰ ਨੀਲੇ ਰੰਗ ਦਾ, ਇਹ ਦਿਖ ਰਿਹਾ ਹੈ। ਇਹ ਇੱਕ ਸਾਈਡ 'ਤੇ ਲਾਈਟ ਚੱਲ ਰਹੀ ਹੈ, ਉਸ ਦੇ ਕਾਰਨ ਦਿਖ ਰਿਹਾ ਹੈ। ਵੈਸੇ ਡੈੱਡ ਹਨੇਰਾ ਹੈ, ਆਹ ਵਾਲੀ ਲਾਈਟ ਚੱਲ ਰਹੀ ਹੈ। ਇਹ ਲਾਈਟ ਔਨ ਕਰਕੇ ਵੀ ਆਪਾਂ ਕੈਮਰੇ ਦੀ ਕੁਆਲਿਟੀ ਦੇਖਾਂਗੇ ਤੇ ਲਾਈਟ ਆਪਾਂ ਆਫ ਕਰਕੇ ਵੀ ਕੈਮਰੇ ਦੀ ਕੁਆਲਿਟੀ ਦੇਖਾਂਗੇ। ਸੋ ਇੱਕ ਵਾਰ ਆਪਾਂ ਆਹ ਲਾਈਟ ਕਰਦੇ ਹਾਂ ਬੰਦ ਤੇ ਦੇਖਦੇ ਹਾਂ ਇਹ ਸਾਰਾ ਵਿਊ ਕੈਮਰਾ ਕਿੱਦਾਂ ਦਾ ਦਿਖਾਉਂਦਾ ਹੈ। ਆਪਣੇ ਲਈ ਤਾਂ ਬਿਲਕੁਲ ਡੈੱਡ ਹਨੇਰਾ ਹੋ ਜਾਊਗਾ, ਪਰ ਕੈਮਰੇ ਲਈ ਇਹ ਮੰਨ ਲਓ ਹਨੇਰਾ ਕੋਈ ਪੋਸੀਬਲ ਇਹਨੂੰ ਮਾਇਨੇ ਨਹੀਂ ਰੱਖਦਾ ਵੀ ਕਿੰਨਾ ਵੀ ਹਨੇਰਾ ਹੋਵੇ, ਕੈਮਰੇ ਨੇ ਕਲੈਰਿਟੀ ਦਿਖਾ ਦੇਣੀ। ਲਓ, ਲਾਈਟ ਕਰਤੀ ਆਪਾਂ ਨੇ ਬੰਦ ਤੇ ਹੁਣ ਦੇਖੋ ਕਿੰਨਾ ਕੁ ਦਿਖ ਰਿਹਾ ਹੈ। ਹਲਕਾ ਫੁਲਕਾ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ, ਕਿਉਂਕਿ ਤੁਸੀਂ ਪਹਿਲਾਂ ਇਹ ਚੀਜ਼ ਦੇਖ ਚੁੱਕੇ ਹੋ, ਤਾਂ ਕਰਕੇ ਤੁਹਾਨੂੰ ਇਹ ਸਮਝ ਆ ਰਹੀ ਹੋਊਗੀ। ਮੇਰਾ ਹੱਥ ਵੀ ਹਲਕਾ ਫੁਲਕਾ ਤੁਹਾਨੂੰ ਦਿਖ ਰਿਹਾ ਹੋਊਗਾ। ਸੋ ਜਿਹੜੀ ਦੂਰ ਦੀ ਲਾਈਟ ਪੈ ਰਹੀ ਹੈ ਮਾੜੀ ਮੋਟੀ, ਉਹੀ ਉਹਦੇ ਕਰਕੇ ਤੁਹਾਨੂੰ ਮਾੜਾ ਮਾੜਾ ਦਿਖ ਰਿਹਾ ਹੈ, ਜਾਂ ਤੁਸੀਂ ਗੈਸ ਕਰ ਪਾ ਰਹੇ ਹੋ ਕਿਉਂਕਿ ਤੁਸੀਂ ਪਹਿਲਾਂ ਲਾਈਟ ਚੱਲਦੀ ਦੇਖ ਲਿਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਕੈਮਰੇ ਦੀ ਕੁਆਲਿਟੀ ਵੀ ਕੈਮਰਾ ਇਸ ਚੀਜ਼ ਨੂੰ ਕਿਵੇਂ ਦੇਖ ਰਿਹਾ। ਆਹ ਦੇਖੋ, ਮੇਰੇ ਫੋਨ 'ਤੇ ਚੱਲ ਰਿਹਾ। ਲਓ ਜੀ, ਦੇਖੋ, ਉਹੀ ਦਰਖਤ, ਉਹੀ ਇੱਟਾਂ, ਉਹੀ ਸ਼ੈੱਡ, ਕੱਲੀ ਕੱਲੀ ਚੀਜ਼ ਚਮਕ ਰਹੀ ਹੈ, ਕੱਲੀ ਕੱਲੀ ਚੀਜ਼ ਚਮਕ ਰਹੀ ਹੈ। ਤੇ ਜੇ ਆਪਾਂ ਵੈਸੇ ਦੇਖੀਏ ਤਾਂ ਕੁਝ ਵੀ ਨਹੀਂ ਦਿਖ ਰਿਹਾ ਇੱਥੇ। ਹਲਕਾ ਫੁਲਕਾ ਮੇਰਾ ਹੱਥ ਚੱਲਦਾ ਦਿਖ ਰਿਹਾ ਹੋਣਾ, ਪਰ ਜੇ ਤੁਸੀਂ ਦੇਖੋਗੇ ਕੈਮਰੇ ਦੇ ਵਿੱਚ, ਲਓ ਕੈਮਰਾ ਥੋੜ੍ਹਾ ਜਿਹਾ ਮੈਂ ਇਹ ਵੀਡੀਓ ਥੋੜ੍ਹਾ ਫੋਕਸ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਰਾਤ ਦਾ ਟਾਈਮ ਹੈ, ਬਿਲਕੁਲ ਰਾਤ ਦਾ ਟਾਈਮ, ਉਹਦੇ ਕਰਕੇ ਇਹ ਫੋਕਸ ਨਹੀਂ ਕਰ ਪਾ ਰਿਹਾ। ਸਾਹਮਣੇ ਉਹਦੀ ਸਕਰੀਨ ਦੀ ਰਿਫਲੈਕਸ਼ਨ ਪੈ ਰਹੀ ਹੈ। ਤੇ ਆਹ ਹੁਣ ਦੇਖ ਲਓ। ਤੇ ਹੁਣ ਆਪਾਂ ਕੈਮਰੇ ਦੀ ਡਾਇਰੈਕਸ਼ਨ ਚੇਂਜ ਕਰਦੇ ਹਾਂ। ਸਾਹਮਣੇ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਤੁਹਾਨੂੰ ਇਸ ਕੈਮਰੇ ਨਾਲ। ਪਹਿਲਾਂ ਆਪਾਂ ਕੈਮਰਾ ਚੱਕ ਕੇ ਕਰ ਦਈਏ ਉਸ ਸਾਈਡ। ਲਓ ਜੀ, ਹੁਣ ਆਪਾਂ ਕੈਮਰਾ ਕਰਤਾ ਗੁਰਦੁਆਰਾ ਸਾਹਿਬ ਸਾਈਡ। ਲਾਈਟ ਇੱਕ ਵਾਰ ਔਨ ਕਰ ਲੈਂਦੇ ਹਾਂ। ਲਾਈਟ ਕਰ ਲਈ ਔਨ, ਗੁਰਦੁਆਰਾ ਸਾਹਿਬ ਦਿਖ ਰਿਹਾ ਤੁਹਾਨੂੰ, ਸਾਹਮਣੇ ਦਰਖਤ ਦਿਖ ਰਹੇ ਨੇ ਤੇ ਸਾਈਡ 'ਤੇ ਕੰਧ ਦਿਖ ਰਹੀ ਹੈ, ਗੇਟ ਦਿਖ ਰਿਹਾ। ਤੇ ਇੱਕ ਵਾਰ ਤੁਹਾਨੂੰ ਹੁਣ ਮੈਂ ਇਹਦੇ ਵੀ ਫੋਨ 'ਤੇ ਵੀ ਚੱਲਦਾ ਦਿਖਾ ਦਿੰਦਾ। ਜਿਹੜਾ ਇਹ ਵਿਊ ਹੈ, ਧਿਆਨ ਨਾਲ ਦੇਖ ਲਿਓ। ਗੁਰਦੁਆਰਾ ਸਾਹਿਬ, ਸਾਈਡ 'ਤੇ ਕੰਧ ਆ ਗਈ, ਹਰੇ ਦਰਖਤ ਆ ਗਏ, ਗੇਟ ਆ ਗਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਦਾ ਵਿਊ ਫੋਨ ਦੇ ਉੱਪਰ। ਬਣੇ ਰਹੋ ਵੀਡੀਓ ਦੇ ਨਾਲ।
ਲੋ ਦੋਸਤੋ, ਲਾਈਟ ਕਰ ਲਈ ਆਪਾਂ ਨੇ ਔਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ, ਦਰਖਤ ਤੇ ਆ ਤਾਰ ਆ ਰਹੀ ਹੈ ਤੇ ਕੈਮਰਾ ਆਪਣੇ ਕੋਲ ਪਿਆ ਸਾਹਮਣੇ। ਤੋਂ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਤੁਹਾਨੂੰ ਇੱਕ ਵਾਰ ਪਹਿਲਾਂ ਇਹ ਚੱਲਦੀ ਇੱਥੇ ਲਾਈਟ ਔਨ ਕਰਕੇ ਵੀ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ। ਇਹ ਚੱਲ ਰਿਹਾ ਜੀ ਤੇ ਵਿਊ ਦਾ ਤੁਹਾਨੂੰ ਦਿਖਾ ਦਿੰਦੇ ਹਾਂ ਨੇੜੇ ਕਰਕੇ। ਲਓ, ਲਾਈਟ ਕਰ ਦਿੰਦੇ ਹਾਂ ਆਪਾਂ ਆਫ। ਲਓ ਜੀ, ਲਾਈਟ ਆਫ ਕਰਤੀ ਤੇ ਹੁਣ ਆਪਾਂ ਤੁਸੀਂ ਦੇਖ ਲਓ ਗੁਰਦੁਆਰਾ ਸਾਹਿਬ ਹਲਕਾ ਫੁਲਕਾ ਚਮਕ ਰਿਹਾ ਕਿਉਂਕਿ ਉਹਦੀ ਥੋੜ੍ਹੀ ਮੋਟੀ ਲਾਈਟ ਨੀਚੋਂ ਪੈ ਰਹੀ ਹੈ। ਬਾਕੀ ਸਾਰਾ ਡੈੱਡ ਹਨੇਰਾ, ਕੁਛ ਨਹੀਂ ਦਿਖ ਰਿਹਾ। ਆਹ ਪਿਆ ਕੈਮਰਾ ਤੇ ਹੁਣ ਕਰੋ ਦਰਸ਼ਨ ਇੱਧਰ। ਲਓ ਜੀ, ਦੇਖੋ ਕੱਲੀ ਕੱਲੀ ਚੀਜ਼ ਚਮਕ ਰਹੀ ਹੈ ਨਾ। ਸੋ ਇਸ ਤੋਂ ਬਿਹਤਰ ਕੁਆਲਿਟੀ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਦੇਖੀ ਹੋਊਗੀ ਰਾਤ ਦੀ ਸਪੈਸ਼ਲ ਕਰਕੇ। ਹੁਣ ਦੇਖੋ ਤੁਸੀਂ, ਕੱਲੀ ਕੱਲੀ ਚੀਜ਼ ਹੈ ਜਿਹੜੀ ਹੈਗੀ ਹੈ ਉਹ ਦਿਖ ਰਹੀ ਹੈ ਡੈੱਡ ਹਨੇਰੇ ਦੇ ਵਿੱਚ। ਜੇ ਲਾਈਟ ਔਨ ਕਰਕੇ ਦੇਖਾਂਗੇ ਤਾਂ ਹੋਰ ਵੀ ਇਹਦਾ ਰਿਜ਼ਲਟ ਹੈ ਜਿਹੜਾ ਉਹ ਬਿਹਤਰ ਹੋ ਜਾਊਗਾ, ਵਧੀਆ ਬਣ ਜਾਊਗਾ। ਤੋ ਲਾਈਟ ਇਸ ਟਾਈਮ ਆਫ ਹੈ, ਤੋ ਲਾਈਟ ਔਨ ਕਰਕੇ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਇੱਥੇ ਥੋੜ੍ਹਾ ਜਿਹਾ ਫੋਕਸ ਕਰ ਲੈਂਦੇ ਹਾਂ, ਫੋਕਸ ਨਹੀਂ ਬਣ ਰਿਹਾ। ਇੱਕ ਤਾਂ ਮੈਂ ਸਿੰਗਲ ਹੱਥ ਨਾਲ ਵੀਡੀਓ ਬਣਾ ਰਿਹਾ ਤੇ ਇੱਧਰੋਂ ਕੈਮਰਾ ਵੀ ਸੈੱਟ ਕਰ ਰਿਹਾ। ਲਓ ਜੀ, ਲਓ ਦੋਸਤੋ, ਇਹ ਤੁਸੀਂ ਚੈੱਕ ਕਰ ਲਿਆ। ਹੁਣ ਆਪਾਂ ਲਾਈਟ ਔਨ ਕਰਕੇ ਤੁਹਾਨੂੰ ਇਸ ਦੀ ਕੁਆਲਿਟੀ ਦਿਖਾਉਂਦੇ ਹਾਂ। ਹਲਕੀ ਫੁਲਕੀ ਲਾਈਟ ਆਪਾਂ ਲਾ ਸਕਦੇ ਹੋਈਏ ਤਾਂ ਲਾ ਦਿਆ ਕਰੋ। ਤੇ ਲਾਈਟ ਕਰ ਲਈ ਆਪਾਂ ਨੇ ਔਨ ਤੇ ਨਾਲ ਇੱਕ ਬੇਨਤੀ, ਤੁਹਾਡਾ ਕੋਈ ਵੀ ਇਨਕੁਆਇਰੀ ਹੋਵੇ ਕੈਮਰੇ ਬਾਰੇ ਜਾਂ ਆਫ ਗ੍ਰਿਡ ਸੋਲਰ ਬਾਰੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਤਾਂ ਤੁਹਾਨੂੰ ਕੁਆਲਿਟੀ ਜਿਹੜੀ ਹੈਗੀ ਆ ਉਹ ਬੈਟਰ ਤੋਂ ਬੈਟਰ ਤੁਹਾਨੂੰ ਮਿਲ ਜੂਗੀ। ਸੋ ਆਪਾਂ ਪਹਿਲਾਂ ਹੀ ਡਾਇਰੈਕਸ਼ਨ 'ਤੇ ਕੈਮਰਾ ਰੱਖ ਲਿਆ, ਉਹੀ ਚੀਜ਼ਾਂ ਤੁਹਾਨੂੰ ਹੁਣ ਲਾਈਟ ਔਨ ਕਰਕੇ ਦਿਖਾਵਾਂਗੇ, ਜਦ ਕਿ ਲਾਈਟ ਬਹੁਤ ਦੂਰ ਆ ਉਸ ਚੀਜ਼ ਤੋਂ, ਪਰ ਤੁਸੀਂ ਕੁਆਲਿਟੀ ਦਾ ਫਰਕ ਦੇਖ ਸਕਦੇ ਹੋ। ਸੋ ਇੱਕ ਵਾਰ ਫਿਰ ਮੈਂ ਕਹਿੰਦਾ ਵੀ ਜੇ ਤੁਸੀਂ ਕੈਮਰੇ ਦੀ ਕੁਆਲਿਟੀ ਬਾਰੇ ਕੋਈ ਵੀ ਕੈਮਰੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਮੋਸਟਲੀ ਅਸੀਂ ਵੱਡੇ ਪ੍ਰੋਜੈਕਟ ਕਰਦੇ ਹਾਂ ਤੇ ਜੇ ਤੁਸੀਂ ਘਰ ਦੇ ਵਿੱਚ ਵੀ ਲਵਾਉਣੇ ਤਾਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਕਿਹੜਾ ਕੈਮਰਾ ਕਿੱਥੇ ਲਵਾਉਣਾ ਹੈ। ਲਵਾ ਤੁਸੀਂ ਜਿੱਥੋਂ ਮਰਜ਼ੀ ਲਓ। ਲਓ ਜੀ, ਆਹ ਚੈੱਕ ਕਰੋ, ਇਹ ਲਾਈਟ ਔਨ ਕਰਕੇ ਆਪਾਂ ਨੇ ਕੁਆਲਿਟੀ ਚੈੱਕ ਕਰਵਾਈ ਹੈ ਤੁਹਾਨੂੰ। ਦੇਖੋ, ਲਾਈਟ ਔਨ ਹੈ ਇੱਥੇ, ਜੇ ਤੁਸੀਂ ਇਹਨੂੰ ਜ਼ੂਮ ਕਰਕੇ ਦੇਖੋਗੇ ਆਹ ਇੱਟਾਂ ਵੀ ਗਿਣੀਆਂ ਜਾ ਸਕਦੀਆਂ ਨੇ ਕਿੰਨੀਆਂ ਪਈਆਂ ਨੇ। ਲਓ, ਜ਼ੂਮ ਕਰ ਲਿਆ ਆਪਾਂ ਨੇ ਥੋੜ੍ਹਾ ਜਿਹਾ, ਇਹ ਆਹ ਲਓ, ਕੱਲੀ ਕੱਲੀ ਇੱਟ ਵੀ ਤੁਸੀਂ ਗਿਣ ਸਕਦੇ ਹੋ ਵੀ ਕਿੰਨੀਆਂ ਇੱਟਾਂ ਪਈਆਂ ਨੇ। ਸੋ ਜ਼ੂਮ ਆਊਟ ਕਰ ਦਿੰਦੇ ਹਾਂ, ਇੱਥੋਂ ਦੇਖ ਲਓ ਹੁਣ ਤੁਸੀਂ, ਦਿਖ ਰਹੀਆਂ ਨੇ ਤੁਹਾਨੂੰ ਇੱਟਾਂ ਕਿੱਥੇ ਪਈਆਂ ਨੇ। ਉਹ ਦੋਸਤੋ, ਜਦੋਂ ਵੀ ਕੈਮਰਾ ਲਵਾਉਣਾ, ਵਧੀਆ ਕੁਆਲਿਟੀ ਦਾ ਲਵਾਉਣਾ, ਹਾਈ ਕੁਆਲਿਟੀ ਦਾ ਲਵਾਉਣਾ ਤੇ ਪੈਸਿਆਂ ਪਿੱਛੇ ਤੁਸੀਂ ਉਹ ਨਾ ਕਰਿਆ ਕਰੋ ਵੀ ਪੈਸਿਆਂ ਪਿੱਛੇ ਆਪਾਂ ਕੁਆਲਿਟੀ ਹਲਕੀ ਲਵਾ ਲਈਏ। ਸੋ ਲੋ, ਲਾਈਟ ਆਪਾਂ ਨੇ ਆਫ ਕਰਤੀ, ਦੁਬਾਰਾ ਫੇਰ ਇੱਕ ਵਾਰ ਤੁਹਾਨੂੰ ਲਾਈਟ ਆਫ ਕਰਕੇ ਕੁਆਲਿਟੀ ਦਿਖਾ ਦਿੰਦੇ ਹਾਂ। ਤੇ ਇਹ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪ੍ਰੋਬਲਮ ਇਹ ਆਈ ਹੈ ਵੀ ਹਰ ਇੱਕ ਬੰਦਾ ਕੈਮਰੇ ਲਾਉਣ ਲੱਗ ਗਿਆ, ਪਰਚੂਨ ਵਾਲਾ ਵੀ ਲਾਉਣ ਲੱਗ ਗਿਆ, ਇਲੈਕਟ੍ਰੀਸ਼ਨ ਵੀ ਲਾਉਣ ਲੱਗ ਗਿਆ, ਪਲੰਬਰ ਵੀ ਲਾਉਣ ਲੱਗ ਗਿਆ। ਉਹਦਾ ਕਾਰਨ ਇਹੀ ਹੈ ਵੀ ਉੱਥੇ ਕੁਆਲਿਟੀ ਨਹੀਂ ਮਿਲਦੀ। ਸੋ ਆਹ ਦੇਖ ਲਓ ਜੀ, ਇਹ ਲਾਈਟ ਆਫ ਕਰਕੇ ਕੁਆਲਿਟੀ ਹੈ। ਤੇ ਹੋਰ ਤੁਹਾਡਾ ਕੋਈ, ਮੈਨੂੰ ਨਹੀਂ ਲੱਗਦਾ ਕੋਈ ਇਸ ਟਾਈਮ ਤੁਹਾਡਾ ਕੋਈ ਸਵਾਲ ਬਚਿਆ ਹੋਊਗਾ ਇਸ ਕੈਮਰੇ ਬਾਰੇ। ਹਾਂ, ਜੇ ਤੁਹਾਡਾ ਕੋਈ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਤਾਂ ਤੁਹਾਡਾ ਜਿਹੜਾ ਹੈਗਾ ਉਹਦਾ ਆਪਾਂ ਆਨਸਰ ਜ਼ਰੂਰ ਦੇਵਾਂਗੇ।
ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੇਜ ਨੂੰ ਕਰ ਲਿਓ ਫੋਲੋ। ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਕੋਈ ਹੋਰ ਸਵਾਲ ਹੋਵੇ ਕੈਮਰੇ ਦੇ ਰਿਲੇਟਡ, ਕੋਈ ਵੱਡਾ ਪ੍ਰੋਜੈਕਟ ਹੋਵੇ ਤਾਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤਾਂ ਇਹ ਨਹੀਂ ਹੈਗਾ ਵੀ ਸਾਡੇ ਤੋਂ ਲਓ, ਜਿੱਥੋਂ ਵੀ ਲਵਾਓਗੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਪਰ ਕੁਆਲਿਟੀ ਜਿਹੜੀ ਹੈਗੀ ਹੈ ਉਹ ਵਧੀਆ ਹੀ ਲਵਾਓ। ਸੋ ਦੋਸਤੋ, ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you so much. ਜਾਂਦੇ ਹੋਏ ਇੱਕ ਵਾਰ ਤੁਹਾਨੂੰ ਫੇਰ ਕੁਆਲਿਟੀ ਚੈੱਕ ਕਰਵਾ ਦਿੰਦੇ ਹਾਂ ਜੀ। ਲਓ, ਕਰ ਲਓ। ਇਹਦੇ 'ਚ ਮੈਂ ਸਕਰੀਨਸ਼ਾਟ ਵੀ ਮੈਂ ਲਗਾ ਦਿੰਦਾ ਲਾਸਟ ਦੇ ਵਿੱਚ, ਵੀਡੀਓ ਦੀ ਲਾਸਟ ਦੇ ਵਿੱਚ ਮੈਂ ਇਹਦਾ ਸਕਰੀਨਸ਼ਾਟ ਲਗਾ ਦੂੰਗਾ। ਵੈਸੇ ਮੈਨੂੰ ਨਹੀਂ ਲੱਗਦਾ ਵੀ ਲੋੜ ਹੈਗੀ ਆ ਸਕਰੀਨਸ਼ਾਟ ਲਗਾਉਣ ਦੀ, ਕਿਉਂਕਿ ਤੁਸੀਂ ਜ਼ੂਮ ਕਰਕੇ ਵੀ ਦੇਖ ਚੁੱਕੇ ਹੋ ਵੀ ਜ਼ੂਮ ਕਰਕੇ ਵੀ ਇਹਦੀ ਕੁਆਲਿਟੀ ਕਿੰਨੀ ਬਣਦੀ ਹੈ। ਹਾਂ, ਚੱਲਦੇ ਵਹੀਕਲ ਦਾ ਕੋਈ ਨੰਬਰ ਪੜ੍ਹਨਾ ਹੈਗਾ, ਉਸ ਦਾ ਵੀ ਜਿਹੜੀ ਵੀਡੀਓ ਹੈਗੀਆਂ ਨੇ, ਉਹ ਕੈਮਰੇ ਦੀ ਵੀਡੀਓ ਵੀ ਆਪਣੇ ਚੈਨਲ 'ਤੇ ਹੈਗੇ ਨੇ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ।